ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਚੈਨਲ ਰਿਤੇਸ਼ ਲੱਖੀ ਅਨਪਲੱਗ ਦੀ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਗੱਲ ਮੈਂ ਇੱਕ ਵਾਰ ਫੇਰ ਕਰਾਂਗਾ ਮਾਝੇ ਦੇ ਬੇਕਾਬੂ ਹੋਏ ਗੈਂਗਸ ਬਾਰੇ ਅਤੇ ਧਧਕਦੀ ਆ ਰਹੀ ਉਸ ਗੈਂਗਵਾਰ ਬਾਰੇ, ਜਿਸ ਨੂੰ ਲੈ ਕੇ ਦੋ ਅਲੱਗ-ਅਲੱਗ ਰਿਪੋਰਟਸ ਮੈਂ ਬੀਤੇ ਸਾਲ ਅਕਤੂਬਰ ਦੇ ਮਹੀਨੇ ਦੌਰਾਨ ਨਸ਼ਰ ਉਸ ਵਕਤ ਕੀਤੀਆਂ, ਜਦੋਂ ਦੋ ਹਫ਼ਤਿਆਂ ਦਰਮਿਆਨ ਹੀ ਪੱਟੀ ਅਤੇ ਸਠਿਆਲਾ ਵਿਖੇ ਕਤਲ ਦੀਆਂ ਦੋ ਵਾਰਦਾਤਾਂ ਵਾਪਰੀਆਂ। ਪਹਿਲਾ ਕਤਲ ਸੀ ਪੱਟੀ ਵਿਖੇ ਸਰਪੰਚੀ ਚੋਣਾਂ ਦੌਰਾਨ ਕਤਲ ਕੀਤਾ ਗਿਆ ਰਾਜ ਤਲਵੰਡੀ, ਜਿਸ ਨੂੰ ਲੰਡੇ ਹਰੀਕੇ ਦਾ ਲਿਹਾਜੀ ਦੱਸ ਕੇ, ਉਸ ਦਾ ਖਾਸ ਵਿਅਕਤੀ ਦੱਸ ਕੇ ਗੋਪੀ ਘਨਸ਼ਾਮਪੁਰੀਆ ਗੈਂਗ ਮੈਂਬਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇਸ ਕਤਲ ਦੀ ਵਾਰਦਾਤ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਉੱਤੇ ਪ੍ਰਭ ਦਾਸੂਵਾਲ ਵੱਲੋਂ ਲਈ ਗਈ। ਪੁਰਤਗਾਲ ਆਧਾਰਿਤ ਘਨਸ਼ਾਮਪੁਰੀਆ ਗੈਂਗ ਲਈ ਕੰਮ ਕਰਨ ਵਾਲੇ ਡੋਨੀ ਬਲ ਅਤੇ ਮਨ ਘਨਸ਼ਾਮਪੁਰੀਆ ਵੱਲੋਂ ਲਈ ਗਈ। ਇਸ ਵਾਰਦਾਤ ਦੀ ਜਵਾਬੀ ਕਾਰਵਾਈ ਸੀ ਦੋ ਹਫ਼ਤੇ ਬਾਅਦ ਕਤਲ ਕੀਤਾ ਗਿਆ ਸਠਿਆਲਾ ਦਾ ਗੁਰਦੀਪ ਗੋਖਾ ਸਰਪੰਚ। ਗੁਰਦੀਪ ਗੋਖਾ ਸਰਪੰਚ ਡੋਨੀ ਬਲ ਦਾ ਕੇਸਵਾਰ ਸੀ, ਉਸ ਦਾ ਕਤਲ ਇੱਕ ਨਜਾਇਜ਼ ਕਤਲ ਸੀ। ਇਹ ਗੱਲ ਸੱਤੇ ਨੌਸ਼ਹਿਰੇ ਨੇ ਆਪਣੀ ਉਸ ਸੋਸ਼ਲ ਮੀਡੀਆ ਪੋਸਟ ਵਿੱਚ ਵੀ ਕਬੂਲੀ, ਲੇਕਿਨ ਉਸ ਨੂੰ ਨਿਸ਼ਾਨਾ ਸਿਰਫ ਇਸ ਵਾਸਤੇ ਬਣਾਇਆ ਗਿਆ ਕਿਉਂਕਿ ਇੱਕ ਦੂਸਰੇ ਵਿਰੋਧੀ ਗੈਂਗ ਦੇ ਸਾਥੀਆਂ ਅਤੇ ਲਿਹਾਜ਼ੀਆਂ ਨੂੰ ਨਿਸ਼ਾਨਾ ਬਣਾਏ ਜਾਣ ਦੀ ਲੜੀ ਅੱਗੇ ਤੋਰਨੀ ਸੀ। ਵਿਰੋਧੀ ਗੈਂਗ ਦੇ ਨਾਲ ਲਿਹਾਜ਼ ਰੱਖਣ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਏ ਜਾਣ ਦੀ ਇਹ ਲੜੀ ਅੱਗੇ ਤੁਰੀ ਹੈ ਤੇ ਕੁਝ ਦਿਨ ਪਹਿਲਾਂ ਯਾਨੀ ਕਿ ਬਾਰਾਂ ਜਨਵਰੀ ਨੂੰ ਹਰੀਕੇ ਵਿਖੇ ਕਤਲ ਕੀਤਾ ਗਿਆ ਹੈ ਰਾਮ ਗੋਪਾਲ ਨਾਂ ਦੇ ਇੱਕ ਵਿਅਕਤੀ ਨੂੰ, ਜੋ ਕਿ ਗੈਂਗਸਟਰ ਲੰਡੇ ਹਰੀਕੇ ਦਾ ਗੁਆਂਢੀ ਸੀ। ਸੋਸ਼ਲ ਮੀਡੀਆ ਪੋਸਟ ਉੱਤੇ ਇੱਕ ਵਾਰ ਫੇਰ ਗੋਪੀ ਘਨਸ਼ਾਮਪੁਰੀਆ ਗੈਂਗ, ਕੌਸ਼ਲ ਚੌਧਰੀ ਤੇ ਪ੍ਰਭ ਦਾਸੂਵਾਲ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਇਹ ਕਹਿ ਕੇ ਕਬੂਲੀ ਕਿ ਅਕਤੂਬਰ ਦੇ ਤੀਸਰੇ ਹਫ਼ਤੇ ਦੌਰਾਨ ਗੁਰਪ੍ਰੀਤ ਗੋਖੇ ਸਰਪੰਚ ਦਾ ਬਦਲਾ ਲੈ ਲਿਆ ਗਿਆ ਹੈ। ਹਾਲਾਂਕਿ ਗੁਰਪ੍ਰੀਤ ਗੋਖੇ ਸਰਪੰਚ ਨੂੰ ਮਾਰਨ ਵਾਲੇ ਗੈਂਗਸਟਰ ਦਾ ਇੱਕ ਪੁਲਿਸ ਮੁਕਾਬਲਾ ਵੀ ਅਕਤੂਬਰ ਨਵੰਬਰ ਦੇ ਮਹੀਨੇ ਦੌਰਾਨ ਹੀ ਹੁੰਦਾ ਹੈ, ਜਦੋਂ ਕਿ ਗੁਰਸ਼ਰਨ ਤੇ ਪਾਰਸ ਨਾਂ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਮਗਰੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਜਦੋਂ ਹਥਿਆਰਾਂ ਦੀ ਸ਼ਨਾਖਤ ਕਰਨ ਲਈ, ਹਥਿਆਰਾਂ ਨੂੰ ਫੜਵਾਉਣ ਲਈ ਬਿਆਸ ਦਰਿਆ ਦੇ ਕੰਢੇ ਲਿਜਾਂਦੀ ਹੈ, ਇਹ ਗੈਂਗਸਟਰ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਗੋਲੀ ਚੱਲਦੀ ਹੈ ਤੇ ਇਸ ਗੋਲੀਬਾਰੀ ਦੇ ਵਿੱਚ ਗੁਰਸ਼ਰਨ ਦੀ ਮੌਤ ਹੋ ਜਾਂਦੀ ਹੈ। ਲੇਕਿਨ ਵਿਰੋਧੀ ਗੈਂਗ ਲਈ ਅਜੇ ਗੁਰਪ੍ਰੀਤ ਗੋਖੇ ਸਰਪੰਚ ਦੀ ਮੌਤ ਦਾ ਬਦਲਾ ਨਹੀਂ ਲਿਆ ਗਿਆ, ਜਿਸ ਨੂੰ ਹੁਣ ਰਾਮ ਗੋਪਾਲ ਨੂੰ ਮਾਰ ਕੇ ਲਿਆ ਗਿਆ ਹੈ। ਹੁਣ ਸਠਿਆਲਾ ਵਿਖੇ ਮਾਰਿਆ ਗਿਆ ਗੁਰਦੀਪ ਗੋਖਾ ਸਰਪੰਚ ਇੱਕ ਆੜਤੀਆ ਸੀ, ਜਿਸ ਨੂੰ ਉਸਦੀ ਆੜਤ ਦੀ ਦੁਕਾਨ ਦੇ ਬਾਹਰ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ ਹਮਲਾਵਰਾਂ ਨੇ ਕਤਲ ਕੀਤਾ ਸੀ। ਇਸ ਵਾਰਦਾਤ ਤੋਂ ਤਿੰਨ ਮਹੀਨੇ ਬਾਅਦ ਯਾਨੀ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਬਾਰਾਂ ਜਨਵਰੀ ਨੂੰ ਹਰੀਕੇ ਵਿਖੇ ਕਤਲ ਕੀਤਾ ਜਾਂਦਾ ਹੈ ਇੱਕ ਹੋਰ ਆੜਤੀਏ ਨੂੰ, ਜਿਸ ਦਾ ਨਾਂ ਸੀ ਰਾਮ ਗੋਪਾਲ। ਮਿੰਟੂ ਬਾਹਮਣ ਦੇ ਨਾਂ ਨਾਲੋਂ ਵੀ ਰਾਮ ਗੋਪਾਲ ਨੂੰ ਜਾਣਿਆ ਜਾਂਦਾ ਸੀ। ਰਾਮ ਗੋਪਾਲ ਗੈਂਗਸਟਰ ਲੰਡਾ ਹਰੀਕੇ ਦਾ ਗੁਆਂਢੀ ਵੀ ਸੀ ਤੇ ਜਿਹੜੀ ਸੋਸ਼ਲ ਮੀਡੀਆ ਪੋਸਟ ਪਾਈ ਗਈ ਇਸ ਕਤਲ ਦੀ ਵਾਰਦਾਤ ਤੋਂ ਬਾਅਦ, ਜਿਸ ਨੂੰ ਪ੍ਰਭ ਦਾਸੂਵਾਲ ਯਾਨੀ ਕਿ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਉਸੇ ਮੈਂਬਰ ਨੇ ਪਾਇਆ, ਜਿਸ ਨੇ ਅਕਤੂਬਰ ਦੇ ਪਹਿਲੇ ਹਫ਼ਤੇ ਦੌਰਾਨ ਰਾਜ ਤਲਵੰਡੀ ਦਾ ਕਤਲ ਕਰਕੇ ਜ਼ਿੰਮੇਵਾਰੀ ਕਬੂਲੀ ਸੀ। ਇਹ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਦਾਅਵਾ ਇਹ ਕੀਤਾ ਗਿਆ ਕਿ ਗੈਂਗਸਟਰ ਲੰਡੇ ਹਰੀਕੇ ਦਾ ਕੰਮ ਸਾਂਭਣ ਵਾਲਾ ਉਸ ਨੂੰ ਰੰਗਦਾਰੀਆਂ, ਫਿਰੌਤੀਆਂ ਦੀ ਵਸੂਲੀਆਂ ਲਈ ਨੰਬਰ ਮੁਹੱਈਆ ਕਰਵਾਉਣ ਵਾਲਾ, ਹਥਿਆਰ ਤੇ ਉਸ ਦੇ ਸਾਥੀਆਂ ਨੂੰ ਲੌਜਿਸਟੀਕਲ ਮਦਦ ਦੇਣ ਵਾਲਾ ਵਿਅਕਤੀ ਰਾਮ ਗੋਪਾਲ ਸੀ, ਜਿਸ ਨੂੰ ਗੁਰਦੀਪ ਗੋਖੇ ਸਰਪੰਚ ਦੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਏ ਕਤਲ ਦੇ ਬਦਲੇ ਵਜੋਂ ਮਾਰਿਆ ਗਿਆ ਹੈ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਸੀ ਕਿ ਪ੍ਰਭ ਦਾਸੂਵਾਲ ਤੋਂ ਇਲਾਵਾ, ਗੋਪੀ ਘਨਸ਼ਾਮਪੁਰੀਆ ਗੈਂਗ ਦੇ ਮੈਂਬਰਾਂ ਤੋਂ ਇਲਾਵਾ ਇਸ ਕਤਲ ਦੀ ਜ਼ਿੰਮੇਵਾਰੀ ਕਬੂਲਣ ਦੀਆਂ ਸੋਸ਼ਲ ਮੀਡੀਆ ਪੋਸਟ ਗੁੜਗਾਉਂ ਆਧਾਰਿਤ ਗੈਂਗਸਟਰ ਕੌਸ਼ਲ ਚੌਧਰੀ ਵੱਲੋਂ ਵੀ ਪਾਈਆਂ ਗਈਆਂ। ਸੂਰਜ ਬਡੋਲੀ ਅਤੇ ਇੱਕ ਹੋਰ ਗੈਂਗਸਟਰ ਦਾ ਨਾਂ ਵੀ ਇਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਆ ਗਿਆ। ਯਾਨੀ ਕਿ ਹਰੀਕੇ ਵਿਖੇ ਹੋਏ ਕਤਲ ਦੀ ਵਾਰਦਾਤ, ਜਿਸ ਦੇ ਦੋ ਸ਼ੂਟਰਾਂ ਨੂੰ ਵੀ ਤਰਨਤਾਰਨ ਪੁਲਿਸ ਨੇ ਇਸ ਵਾਰਦਾਤ ਤੋਂ ਕੁਝ ਹੀ ਮਿੰਟ ਬਾਅਦ ਗ੍ਰਿਫਤਾਰ ਕਰ ਲਿਆ, ਉਸ ਵਾਰਦਾਤ ਤੋਂ ਉੱਭਰਦੀ ਹੈ ਇੱਕ ਗੈਂਗ ਵਾਰ ਦੀ ਵੱਡੀ ਤਸਵੀਰ, ਜੋ ਕਿ ਹੁਣ ਸਿਰਫ ਪੰਜਾਬ ਦੇ ਮਾਝੇ ਇਲਾਕੇ ਦੇ ਵਿੱਚ ਗੋਪੀ ਘਨਸ਼ਾਮਪੁਰੀਆ ਅਤੇ ਗੈਂਗਸਟਰ ਲੰਡਾ ਹਰੀਕੇ ਜਾਂ ਸੱਤੇ ਨੌਸ਼ਹਿਰੇ ਦੇ ਗੈਂਗਸ ਦਰਮਿਆਨ ਹੋ ਰਹੀ ਗੈਂਗ ਵਾਰ ਨਾ ਹੋ ਕੇ ਪੰਜਾਬ ਦੀ ਉਹ ਵੱਡੀ ਗੈਂਗ ਵਾਰ ਹੋ ਸਕਦੀ ਹੈ, ਜੋ ਕਿ ਪੰਜਾਬ ਦੇ ਅੰਡਰਵਰਲਡ ਦੀ ਅਗਲੀ ਤਸਵੀਰ ਹੈ। ਆਪਣੀ ਅੱਜ ਦੀ ਇਸ ਰਿਪੋਰਟ ਦੇ ਵਿੱਚ ਮਾਝੇ ਦੀ ਇਸ ਗੈਂਗ ਵਾਰ ਨੂੰ ਤਾਜ਼ਾ ਹੋਏ ਰਾਮ ਗੋਪਾਲ ਦੇ ਕਤਲ ਦੀ ਵਾਰਦਾਤ ਦੇ ਨਾਲ ਅੱਗੇ ਵਧਣ ਦੇ ਸਿਲਸਿਲੇ ਨੂੰ ਤਾਂ ਆਪਾਂ ਡਿਸਕਸ ਕਰਨਾ ਹੀ ਹੈ, ਲੇਕਿਨ ਸਮਝਣ ਦੀ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਕੀ ਮਾਰੇ ਜਾ ਚੁੱਕੇ ਗੈਂਗਸਟਰ ਗੋਪੀ ਘਨਸ਼ਾਮਪੁਰੀਆ ਦਾ ਰਿਵਾਈਵ ਹੋ ਚੁੱਕਾ ਗੈਂਗ, ਪੁਰਤਗਾਲ ਆਧਾਰਿਤ ਉਸ ਦੇ ਸਰਗਨਾ ਦਵਿੰਦਰ ਬੰਬੀਹਾ, ਲੱਕੀ ਪਟਿਆਲ, ਕੌਸ਼ਲ ਚੌਧਰੀ ਅਤੇ ਕਈ ਅਜਿਹੇ ਗੈਂਗਸ ਦੇ ਨਾਲ ਟਾਈ ਅਪ ਕਰਕੇ, ਇਹਨਾਂ ਦੇ ਨਾਲ ਲੀਗ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਅੰਡਰਵਰਲਡ ਦੀ ਇੱਕ ਬਹੁਤ ਹੀ ਖਤਰਨਾਕ ਲੀਗ ਤਿਆਰ ਕਰ ਚੁੱਕੇ ਨੇ। ਕਿਉਂਕਿ ਆਪਾਂ ਜਦੋਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਰਿਪੋਰਟਸ ਬਣਾਈਆਂ ਸਨ, ਇਹ ਤਸਵੀਰ ਉਸ ਵਕਤ ਹੀ ਸਾਫ਼ ਹੋ ਚੁੱਕੀ ਸੀ ਕਿ ਡੋਨੀ ਬਲ ਅਤੇ ਮਨ ਘਨਸ਼ਾਮਪੁਰੀਆ ਤਿੰਨ ਵੱਖਰੇ ਵੱਖਰੇ ਗੈਂਗਸ ਤੇ ਗੈਂਗਸਟਰਾਂ ਦੇ ਨਾਲ ਸਿੱਧੇ ਕਨਫਰੰਟੇਸ਼ਨ ਵਿੱਚ ਆ ਚੁੱਕੇ ਨੇ। ਦੋਸਤੋ, ਪਿਛਲੇ ਡੇਢ ਸਾਲਾਂ ਦੇ ਅਰਸੇ ਦੌਰਾਨ ਛੇ ਵੱਡੀਆਂ ਅਪਰਾਧਿਕ ਵਾਰਦਾਤਾਂ, ਜਿਨ੍ਹਾਂ ਵਿੱਚੋਂ ਹਰ ਵਾਰਦਾਤ ਉੱਤੇ ਮੈਂ ਇੱਕ ਵੱਖ ਰਿਪੋਰਟ ਬਣਾਈ ਹੈ, ਇਹਨਾਂ ਤਮਾਮ ਰਿਪੋਰਟਸ ਤੋਂ ਜਿਹੜੀ ਕਲੀਅਰ ਪਿਕਚਰ ਉੱਭਰ ਚੁੱਕੀ ਹੈ, ਉਹ ਇਹ ਹੈ ਕਿ ਘਨਸ਼ਾਮਪੁਰੀਆ ਗੈਂਗ ਰਿਵਾਈਵ ਹੋ ਚੁੱਕਾ ਹੈ। ਪੁਰਤਗਾਲ ਆਧਾਰਿਤ ਡੋਨੀ ਬਲ ਅਤੇ ਮਨ ਘਨਸ਼ਾਮਪੁਰੀਆ ਨੇ ਇਸ ਗੈਂਗ ਨੂੰ ਦੁਬਾਰਾ ਤੋਂ ਖੜਾ ਕਰਤਾ ਹੈ। ਇਹ ਸਿਲਸਿਲਾ ਦੋ ਹਜ਼ਾਰ ਤੇਈ ਦੇ ਵਿੱਚ ਸਭ ਤੋਂ ਪਹਿਲਾਂ ਹੋਏ ਜਰਨੈਲ ਸਠਿਆਲੇ ਦੇ ਕਤਲ ਤੋਂ ਸ਼ੁਰੂ ਹੁੰਦਾ ਹੈ। ਤੁਹਾਨੂੰ ਯਾਦ ਹੋਏਗਾ, ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਉਹ ਕਤਲ, ਜਿੱਥੇ ਸਠਿਆਲੇ ਪਿੰਡ ਦੇ ਜਰਨੈਲ ਸਿੰਘ ਨੂੰ ਮਰਡਰ ਕਰਤਾ ਗਿਆ ਸੀ ਉਸ ਦੇ ਇੱਕ ਬਹੁਤ ਹੀ ਛੋਟੇ ਬੇਟੇ ਦੇ ਸਾਹਮਣੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਇੱਕ ਸਨਸਨੀਖੇਜ਼ ਵਾਰਦਾਤ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਨੇ ਇੱਕ ਟਵੀਟ ਦੇ ਜ਼ਰੀਏ, ਇੱਕ ਸਟੇਟਮੈਂਟ ਦੇ ਜ਼ਰੀਏ ਡੋਨੀ ਬਲ, ਮਨ ਘਨਸ਼ਾਮਪੁਰੀਆ ਅਤੇ ਘਨਸ਼ਾਮਪੁਰੀਆ ਗੈਂਗ ਦੇ ਦਸ ਮੈਂਬਰਾਂ ਦੀਆਂ ਤਸਵੀਰਾਂ ਜਾਰੀ ਕੀਤੀਆਂ, ਜਿਨ੍ਹਾਂ ਵਿੱਚੋਂ ਬਹੁਤਾਤ ਅੱਜ ਤੱਕ ਫੜੇ ਨਹੀਂ ਜਾ ਚੁੱਕੇ ਨੇ।
ਇਸ ਤੋਂ ਬਾਅਦ ਅਗਲੀ ਵੱਡੀ ਵਾਰਦਾਤ ਇਸ ਗੈਂਗ ਦੀ ਰਹੀ ਬੀਤੇ ਸਾਲ ਲੋਕ ਸਭਾ ਚੋਣਾਂ ਤੋਂ ਠੀਕ ਇੱਕ ਰਾਤ ਪਹਿਲਾਂ ਦੀਪੂ ਸਰਕਾਰੀਆ ਦਾ ਕੀਤਾ ਗਿਆ ਕਤਲ। ਹੁਣ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਬਹੁਤ ਹੀ ਨੇੜਲਾ ਕਰੀਬੀ ਮੰਨਿਆ ਗਿਆ ਦੀਪੂ ਸਰਕਾਰੀਆ ਪੰਜਾਬ ਦੇ ਵਿੱਚ ਉਸ ਵਕਤ ਨਿਸ਼ਾਨਾ ਬਣਾਇਆ ਗਿਆ ਜਦੋਂ ਸੁਰੱਖਿਆ ਦੇ ਪ੍ਰਬੰਧ ਲੋਕ ਸਭਾ ਚੋਣਾਂ ਤੋਂ ਪਹਿਲਾਂ ਟੌਪ ਲੈਵਲ ਦੇ ਸਨ। ਘਨਸ਼ਾਮਪੁਰੀਆ ਗੈਂਗ ਨੇ ਸਿੱਧਾ ਸੁਨੇਹਾ ਦਿੱਤਾ ਤੇ ਇੱਕ ਚੈਲੰਜ ਵੀ ਇੱਕ ਤਰੀਕੇ ਨਾਲ ਪੰਜਾਬ ਪੁਲਿਸ ਨੂੰ ਸੀ ਕਿ ਇਸ ਗੈਂਗ ਦੀਆਂ ਵਾਰਦਾਤਾਂ ਨੂੰ ਨਹੀਂ ਰੋਕਿਆ ਜਾ ਸਕਦਾ, ਫਿਰ ਸੁਰੱਖਿਆ ਦੇ ਪ੍ਰਬੰਧਾਂ ਦਾ ਮਿਆਰ ਭਾਵੇਂ ਕਿਸੇ ਲੈਵਲ ਤੱਕ ਰਿਹਾ ਹੋਵੇ। ਇਸ ਤੋਂ ਕੁਝ ਮਹੀਨੇ ਬਾਅਦ ਰਾਜ ਤਲਵੰਡੀ ਨੂੰ ਪੱਟੀ ਵਿਖੇ ਨਿਸ਼ਾਨਾ ਬਣਾਇਆ ਗਿਆ ਤੇ ਇਹ ਉਹ ਵਾਰਦਾਤ ਸੀ ਜਿਸ ਤੋਂ ਬਾਅਦ ਪਹਿਲੀ ਵਾਰ ਇਹ ਚੀਜ਼ ਸਭ ਦੇ ਸਾਹਮਣੇ ਆਈ ਕਿ ਗੈਂਗਸਟਰ ਲੰਡੇ ਹਰੀਕੇ ਤੇ ਉਸ ਦੇ ਸਾਥੀਆਂ ਨੂੰ ਨਿਸ਼ਾਨੇ ਤੇ ਲੈ ਕੇ ਆਪਣੇ ਦੁਸ਼ਮਣ ਵਜੋਂ ਚੱਲ ਰਿਹਾ ਹੈ ਘਨਸ਼ਾਮਪੁਰੀਆ ਗੈਂਗ, ਜਿਸ ਤੋਂ ਬਾਅਦ ਗੁਰਦੀਪ ਗੋਖੇ ਸਰਪੰਚ ਦਾ ਕਤਲ ਹੁੰਦਾ ਹੈ। ਇਸ ਦੌਰਾਨ ਲੰਡੇ ਹਰੀਕੇ ਦੇ ਨਾਲ ਦੇ ਸਾਥੀ ਸੱਤੇ ਨੌਸ਼ਹਿਰੇ ਅਤੇ ਗੁਰਦੇਵ ਜੈਸਲ ਨੇ ਦੋ ਕਤਲ ਕੀਤੇ ਇਹਨਾਂ ਇਲਾਕਿਆਂ ਦੇ ਵਿੱਚ। ਬਿਗਰ ਸਿੰਘ ਨੂੰ ਪੁਲਿਸ ਦਾ ਮੁਖਬਰ ਦੱਸ ਕੇ ਅਤੇ ਗੁਰਦੀਪ ਗੋਖੇ ਸਰਪੰਚ ਨੂੰ ਡੋਨੀ ਬਲ ਦਾ ਕੇਸਵਾਰ ਦੱਸ ਕੇ ਮਰਵਾਇਆ ਗਿਆ ਸੱਤੇ ਨੌਸ਼ਹਿਰੇ ਅਤੇ ਗੁਰਦੇਵ ਜੈਸਲ ਵੱਲੋਂ ਲੰਡੇ ਹਰੀਕੇ ਦੇ ਬਿਹਾਫ ਉੱਤੇ। ਹਾਲਾਂਕਿ ਇਸ ਇਲਾਕੇ ਤਰਨਤਾਰਨ ਦੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚ ਕਈ ਹੋਰ ਅਪਰਾਧਿਕ ਵਾਰਦਾਤਾਂ ਜਾਂ ਫਿਰ ਕਤਲਾਂ, ਜਿਨ੍ਹਾਂ ਦਾ ਜ਼ਿਕਰ ਮੈਂ ਸ਼ਾਇਦ ਇਸ ਰਿਪੋਰਟ ਵਿੱਚ ਨਹੀਂ ਕੀਤਾ, ਉਹਨਾਂ ਨੂੰ ਲੰਡੇ ਹਰੀਕੇ ਗੈਂਗ ਵੱਲੋਂ ਕਰਵਾਇਆ ਗਿਆ। ਲੇਕਿਨ ਛੇ ਨਾ ਵੱਡੀਆਂ ਵਾਰਦਾਤਾਂ ਜਿਨ੍ਹਾਂ ਦਾ ਸਿਲਸਿਲਾ ਜਰਨੈਲ ਸਠਿਆਲੇ ਤੋਂ ਸ਼ੁਰੂ ਹੋ ਕੇ ਦੀਪੂ ਸਰਕਾਰੀਏ, ਰਾਜ ਤਲਵੰਡੀ ਅਤੇ ਹੁਣ ਰਾਮ ਗੋਪਾਲ ਯਾਨੀ ਕਿ ਮਿੰਟੂ ਬਾਹਮਣ ਤੱਕ ਆ ਕੇ ਰੁਕਦਾ ਹੈ। ਇਹਨਾਂ ਵਾਰਦਾਤਾਂ ਨੂੰ ਘਨਸ਼ਾਮਪੁਰੀਆ ਗੈਂਗ ਅਤੇ ਦੋ ਵਾਰਦਾਤਾਂ ਨੂੰ ਲੰਡਾ ਹਰੀਕੇ ਗੈਂਗ ਵੱਲੋਂ ਅੰਜਾਮ ਦਵਾਇਆ ਗਿਆ। ਇਹਦੇ ਪੁਲਿਸ ਦੀ ਭੂਮਿਕਾ ਬਾਰੇ ਗੱਲ ਕਰਨੀ ਬਹੁਤ ਹੀ ਜ਼ਰੂਰੀ ਹੈ। ਬਾਰਾਂ ਜਨਵਰੀ ਨੂੰ ਹੋਏ ਰਾਮ ਗੋਪਾਲ ਦੇ ਕਤਲ ਦੀ ਵਾਰਦਾਤ ਤੋਂ ਕੁਝ ਹੀ ਦੇਰ ਬਾਅਦ ਤਰਨਤਾਰਨ ਪੁਲਿਸ ਨੇ ਕਾਫੀ ਮੁਸਤੈਦੀ ਵਿਖਾਉਂਦਿਆਂ ਹੋਇਆਂ ਦੋਹੇ ਸ਼ੂਟਰਸ ਜਿਨ੍ਹਾਂ ਨੇ ਰਾਮ ਗੋਪਾਲ ਨੂੰ ਗੋਲੀਆਂ ਮਾਰੀਆਂ ਸਨ, ਉਸ ਦਾ ਕਤਲ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਇਸ ਦੌਰਾਨ ਇੱਕ ਹਲਕਾ ਪੁਲਿਸ ਮੁਕਾਬਲਾ ਵੀ ਹੋਇਆ, ਜਿਸ ਦੌਰਾਨ ਗੋਲੀ ਚੱਲੀ, ਇੱਕ ਸ਼ੂਟਰ ਦੇ ਵੱਜੀ, ਲੇਕਿਨ ਦੋਹੇ ਸ਼ੂਟਰ ਕਾਬੂ ਕਰ ਲਏ ਗਏ। ਲੇਕਿਨ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਵਾਰਦਾਤਾਂ ਰਹੀਆਂ, ਮੈਂ ਇੱਥੇ ਜ਼ਿਕਰ ਗੁਰਦੀਪ ਗੋਖੇ ਸਰਪੰਚ ਦੇ ਕਤਲ ਦੀ ਵਾਰਦਾਤ ਦਾ ਕਰਨਾ ਚਾਹਾਂਗਾ, ਜਿਸ ਦੇ ਸ਼ੂਟਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗੁਰਸ਼ਰਨ ਅਤੇ ਪਾਰਸ ਨਾਂ ਦੇ ਦੋ ਵਿਅਕਤੀਆਂ ਨੂੰ, ਦੋ ਸ਼ੂਟਰਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋਹੇ ਗੈਂਗਸਟਰ ਸੱਤੇ ਨੌਸ਼ਹਿਰੇ ਦੇ ਸ਼ੂਟਰ ਸਨ ਜਿਨ੍ਹਾਂ ਨੇ ਗੋਖੇ ਸਰਪੰਚ ਨੂੰ ਗੋਲੀਆਂ ਮਾਰੀਆਂ। ਸੋ ਇਹਨਾਂ ਨੂੰ ਹਥਿਆਰ ਫੜਵਾਉਣ ਲਈ ਜਦੋਂ ਬਿਆਸ ਦਰਿਆ ਦੇ ਕੰਢੇ ਪੁਲਿਸ ਲਗਾਈ, ਦੱਸਿਆ ਜਾਂਦਾ ਕਿ ਇਹਨਾਂ ਵਿੱਚੋਂ ਇੱਕ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਹ ਜਿਹੜੀ ਕਹਾਣੀ ਹੈ ਪੁਲਿਸ ਦੀ, ਯਾਨੀ ਕਿ ਪੁਲਿਸ ਦੀ ਇਹ ਜਿਹੜੀ ਸਟੈਂਡਰਡ ਜਿਹੀ ਕਹਾਣੀ ਬਣ ਗਈ ਹੈ ਕਿ ਕੋਈ ਗੈਂਗਸਟਰ ਫੜਿਆ ਗਿਆ, ਉਸ ਨੂੰ ਫੜ ਕੇ ਦਰਿਆ ਦੇ ਕੰਢੇ ਜਾਂ ਕਿਸੇ ਹੋਰ ਥਾਂ ਦੇ ਉੱਤੇ ਲਿਜਾਇਆ ਗਿਆ ਜਿੱਥੇ ਕਿਸੇ ਹਥਿਆਰ ਨੂੰ ਉਹਨੇ ਚੁਕਾ ਛੁਪਾ ਕੇ ਲੁਕਾ ਕੇ ਰੱਖਿਆ ਹੋਇਆ ਸੀ। ਉਸ ਦੀ ਬਰਾਮਦਗੀ ਕਰਦੇ ਸਮੇਂ ਉਸ ਵਿਅਕਤੀ ਨੇ ਪੁਲਿਸ ਦੀ ਕਸਟਡੀ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉਸ ਦੌਰਾਨ ਗੋਲੀਬਾਰੀ ਹੋਈ, ਜਾਂ ਤਾਂ ਉਸ ਗੈਂਗਸਟਰ ਕ੍ਰਿਮੀਨਲ ਦੀ ਲੱਤ ਵਿੱਚ ਗੋਲੀ ਲੱਗੀ ਜਾਂ ਫਿਰ ਉਹ ਕ੍ਰਿਮੀਨਲ ਹੀ ਮਾਰਿਆ ਗਿਆ।
ਉਨੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਹੀ ਹੋਇਆ ਗੁਰਦੀਪ ਗੋਖੇ ਦੇ ਕਤਲ ਕੇਸ ਦੇ ਵਿੱਚ ਫੜੇ ਗਏ ਗੁਰਸ਼ਰਨ ਅਤੇ ਪਾਰਸ ਦੇ ਨਾਲ, ਜਿਨ੍ਹਾਂ ਨੂੰ ਪੁਲਿਸ ਹਥਿਆਰ ਫੜਾਉਣ ਲਈ ਲਿਜਾਂਦੀ ਹੈ, ਜਿਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕਰਦੇ ਸਮੇਂ ਗੁਰਸ਼ਰਨ ਨੂੰ ਗੋਲੀ ਲੱਗਦੀ ਹੈ ਤੇ ਗੁਰਸ਼ਰਨ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਜਾਂਦਾ ਹੈ। ਦੋਸਤੋ, ਇੱਕ ਐਨਕਾਊਂਟਰ ਸੀ ਜਿਸ ਨੂੰ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਸੱਤੇ ਨੌਸ਼ਹਿਰੇ ਇਸ ਗੈਂਗ ਵੱਲੋਂ ਪੋਸਟਾਂ ਪਾਈਆਂ ਗਈਆਂ ਤੇ ਕਿਹਾ ਗਿਆ ਕਿ ਇਹ ਇੱਕ ਗਲਤ ਨਜਾਇਜ਼ ਐਨਕਾਊਂਟਰ ਸੀ। ਆਪਾਂ ਪਿਛਲੇ ਕਈ ਮਹੀਨਿਆਂ ਜਾਂ ਰਾਦਰ ਕਈ ਸਾਲਾਂ ਨਹੀਂ ਬਲਕਿ ਕਈ ਦਹਾਕਿਆਂ ਤੋਂ ਇੱਕ ਸਟੈਂਡਰਡ ਜਿਹੀ ਕਹਾਣੀ ਪੰਜਾਬ ਪੁਲਿਸ ਦੀ ਸੁਣਦੇ ਆ ਰਹੇ ਹਾਂ। ਹਾਲਾਂਕਿ ਇਸ ਕੇਸ ਦੇ ਵਿੱਚ ਅਪਰਾਧੀ ਨੇ, ਕ੍ਰਿਮੀਨਲ ਨੇ ਜਿਸ ਤਰੀਕੇ ਦੇ ਨਾਲ ਗੁਰਦੀਪ ਗੋਖੇ ਸਰਪੰਚ ਦਾ ਨਜਾਇਜ਼ ਕਤਲ ਕੀਤਾ ਗਿਆ, ਨਜਾਇਜ਼ ਇਸ ਵਾਸਤੇ ਕਿਉਂਕਿ ਕਤਲ ਕਰਨ ਵਾਲੇ ਕ੍ਰਿਮੀਨਲ ਤੇ ਗੈਂਗਸਟਰ ਖੁਦ ਸੋਸ਼ਲ ਮੀਡੀਆ ਪੋਸਟ ਉੱਤੇ ਲਿਖਦੇ ਪਏ ਸਨ ਕਿ ਨਜਾਇਜ਼ ਇਹਨਾਂ ਵੱਲੋਂ ਗੋਖੇ ਸਰਪੰਚ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਕਿਸੇ ਵੀ ਰਹਿਮ, ਕਿਸੇ ਵੀ ਦਇਆ ਦੇ ਪਾਤਰ ਇਹ ਕ੍ਰਿਮੀਨਲ, ਇਹ ਗੈਂਗਸਟਰ ਨਹੀਂ ਨੇ। ਲੇਕਿਨ ਨਿਆਂ ਦਾ ਤਕਾਜ਼ਾ ਇਹ ਮੰਗ ਜ਼ਰੂਰ ਕਰਦਾ ਹੈ ਕਿ ਇੱਕ ਮੁਕਾਬਲਾ ਅਸਲ ਦੇ ਵਿੱਚ ਪੁਲਿਸ ਮੁਕਾਬਲਾ ਹੀ ਹੋਣਾ ਚਾਹੀਦਾ ਹੈ, ਫਿਰ ਭਾਵੇਂ ਉਸ ਮੁਕਾਬਲੇ ਦੇ ਵਿੱਚ ਕਿਸੇ ਨੂੰ ਸਰੈਂਡਰ ਕਰਨ ਦਾ ਮੌਕਾ ਦਿੱਤਾ ਜਾਵੇ ਜਾਂ ਨਾ ਦਿੱਤਾ ਜਾਵੇ। ਇੱਕ ਸਟੈਂਡਰਡ ਪੁਲਿਸ ਦੀ ਥਿਉਰੀ ਜੋ ਕਿ ਅੱਜ ਦੀ ਕੁਝ ਮਹੀਨੇ, ਕੁਝ ਸਾਲਾਂ ਦੀ ਨਹੀਂ ਬਲਕਿ ਕਈ ਦਹਾਕਿਆਂ ਦੀ ਹੈ। ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰ ਦੇ ਵਿੱਚ ਜਿਹੜੇ ਮੁਕਾਬਲੇ ਹੋਇਆ ਕਰਦੇ ਸਨ, ਉਹਨਾਂ ਵਿੱਚੋਂ ਬਹੁਤ ਸੇ ਝੂਠੇ ਪੁਲਿਸ ਮੁਕਾਬਲੇ ਹੋਇਆ ਕਰਦੇ ਸਨ, ਉਹਨਾਂ ਦੇ ਵਿੱਚ ਵੀ ਇਹੀ ਪੁਰਾਣੀ ਸਕ੍ਰਿਪਟ ਤੇ ਪੁਰਾਣੀ ਸਟੋਰੀ ਚਲੀ ਆ ਰਹੀ ਹੈ। ਹਾਲਾਂਕਿ ਇਹਨਾਂ ਪਿਛਲੀਆਂ ਕੁਝ ਮਹੀਨਿਆਂ ਦੀਆਂ ਘਟਨਾਵਾਂ ਬਾਰੇ ਕੋਈ ਵੀ ਗੱਲ ਪੱਕੇ ਤਰੀਕੇ ਦੇ ਨਾਲ ਨਹੀਂ ਕਹੀ ਜਾ ਸਕਦੀ, ਲੇਕਿਨ ਨਿਆਂ ਦਾ ਤਕਾਜ਼ਾ ਮੰਗ ਕਰਦਾ ਹੈ ਕਿ ਇਸ ਤਰੀਕੇ ਦੇ ਮਾਮਲਿਆਂ ਦੀ ਗਹਿਰਾਈ ਦੇ ਵਿੱਚ ਜਾ ਕੇ ਜਾਂਚ ਹੋਣੀ ਜ਼ਰੂਰੀ ਹੈ। ਦੋਸਤੋ, ਮੈਂ ਗੱਲ ਇਸ ਵਾਸਤੇ ਕਹਿ ਰਿਹਾ, ਆਪਾਂ ਪਹਿਲਾਂ ਕਹਿ ਚੁੱਕੇ ਕਿ ਗੈਂਗਸਟਰ ਜੋ ਕਿ ਖੁਦ ਨਜਾਇਜ਼ ਕਤਲ ਕਰਕੇ ਸੋਸ਼ਲ ਮੀਡੀਆ ਪੋਸਟਾਂ ਉੱਤੇ ਜ਼ਿੰਮੇਵਾਰੀ ਪਾ ਰਹੇ ਨੇ, ਮੈਂ ਸੱਤੇ ਨੌਸ਼ਹਿਰੇ ਦੀ, ਗੁਰਦੀਪ ਗੋਖੇ ਸਰਪੰਚ ਦੇ ਕੇਸ ਦੀ ਗੱਲ ਕਰਦਾ ਪਿਆ ਹਾਂ, ਕਿਸੇ ਰਹਿਮ ਦੇ ਦਇਆ ਦੇ ਪਾਤਰ ਨਹੀਂ ਨੇ। ਲੇਕਿਨ ਇੱਥੇ ਇਸ ਗੱਲ ਨੂੰ ਇੱਕ ਵੱਖਰੇ ਨਜ਼ਰੀਏ ਦੇ ਨਾਲ ਸਮਝਣਾ ਇਸ ਵਾਸਤੇ ਸਾਡੇ ਤੁਹਾਡੇ ਲਈ ਜ਼ਰੂਰੀ ਹੈ ਕਿਉਂਕਿ ਇਹ ਉਹ ਪੰਜਾਬ ਹੈ ਜਿੱਥੇ ਪਿਛਲੇ ਕੁਝ ਸਾਲਾਂ ਦੌਰਾਨ ਅਜਿਹੇ ਸ਼ਾਤਰ ਕ੍ਰਿਮੀਨਲ, ਸੀਰੀਅਲ ਕਿਲਰ, ਛੇ ਛੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਲੋਕਾਂ ਨੂੰ ਜਿਉਂਦੇ ਸਾੜਨ ਵਾਲੇ, ਚਾਰ ਚਾਰ ਪੰਜ ਪੰਜ ਵਾਰਦਾਤਾਂ ਦੇ ਸ਼ਾਰਪ ਸ਼ੂਟਰ, ਮੈਂ ਜੱਸੇ ਹੈਪੋਵਾਲ ਅਤੇ ਨੀਰਜ ਚਸਕੇ ਵਰਗਿਆਂ ਦੀ ਗੱਲ ਕਰਨਾ ਚਾਹਾਂਗਾ, ਜਿਨ੍ਹਾਂ ਨੂੰ ਬਹੁਤ ਹੀ ਸਧਾਰਨ ਦੇ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਦਿਖਾਇਆ ਗਿਆ, ਦਰਸਾਇਆ ਗਿਆ। ਕੋਈ ਵੇਰਵੇ ਜਾਰੀ ਨਹੀਂ ਕੀਤੇ ਗਏ ਕਦੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਆਪਰੇਸ਼ਨ ਦੇ ਤਹਿਤ ਇਹਨਾਂ ਦੀਆਂ ਗ੍ਰਿਫਤਾਰੀਆਂ ਸੰਭਵ ਹੋ ਪਾਈਆਂ। ਸੋ ਕ੍ਰਾਈਟੇਰੀਅਨ ਤੇ ਪੈਮਾਨਾ ਕੀ ਹੈ, ਕਿਸ ਗੈਂਗ ਜਾਂ ਕਿਸ ਗੈਂਗਸਟਰ ਦੇ ਖਿਲਾਫ ਪੁਲਿਸ ਨੇ ਸਖਤ ਹੋਣਾ ਹੈ, ਕਿਸ ਦੀ ਲੱਤ ਵਿੱਚ ਗੋਲੀ ਵੱਜਣੀ ਹੈ ਤੇ ਕਿਸ ਦੀ ਹਿੱਕ ਵਿੱਚ ਗੋਲੀ ਵੱਜਣੀ ਹੈ, ਇਸ ਦਾ ਕੋਈ ਵੀ ਫਾਰਮੂਲਾ ਅਵੇਲੇਬਲ ਨਹੀਂ ਹੈ। ਸੋ ਸਵਾਲ ਤਾਂ ਉੱਠਣਗੇ ਤੇ ਕੋਈ ਪੁੱਛਣ ਵਾਲਾ ਵੀ ਚਾਹੀਦਾ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਇਸ ਪੂਰੇ ਘਟਨਾਕ੍ਰਮ ਮਾਝੇ ਦੇ ਇਹਨਾਂ ਗੈਂਗ ਤੇ ਗੈਂਗ ਵਾਰ ਦੇ ਮੁਤਲਕ ਇਹ ਹੈ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਜਦੋਂ ਜਰਨੈਲ ਸਠਿਆਲਾ ਦੇ ਕਤਲ ਤੋਂ ਬਾਅਦ ਗੈਂਗਸਟਰ ਡੋਨੀ ਬੱਲ ਅਤੇ ਮਨ ਘਨਸ਼ਾਮਪੁਰੀਆ ਦੇ ਹੋਰ ਮੈਂਬਰਾਂ ਦੀ, ਹੋਰ ਗੈਂਗਸਟਰਾਂ ਦੀ ਤਸਵੀਰਾਂ ਜਾਰੀ ਕੀਤੀਆਂ, ਇਸ ਤੋਂ ਤਕਰੀਬਨ ਡੇਢ ਸਾਲ ਬੀਤਣ ਤੋਂ ਬਾਅਦ ਅੱਜ ਤੱਕ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਲੋਕ ਵੇਖੇ ਜਾ ਰਹੇ ਨੇ, ਤਿੰਨ ਲੋਕਾਂ ਨੂੰ ਆਪਾਂ ਛੱਡ ਦਈਏ ਕਿਉਂਕਿ ਪੁਰਤਗਾਲ ਦੇ ਵਿੱਚ ਮਨ ਘਨਸ਼ਾਮਪੁਰੀਆ ਤੇ ਡੋਨੀ ਬੱਲ ਨੇ, ਮਨਜੀਤ ਮਾਹਲ ਦਿੱਲੀ ਦੀ ਜੇਲ੍ਹ ਦੇ ਵਿੱਚ ਹੈ। ਲੇਕਿਨ ਸਵਾਲ ਇਹ ਖੜਾ ਹੋ ਰਿਹਾ ਕਿ ਇਹਨਾਂ ਦੇ ਇਲਾਵਾ ਜਿਹੜੇ ਸੱਤ ਲੋਕ ਇਸ ਤਸਵੀਰ ਦੇ ਵਿੱਚ ਵੇਖੇ ਜਾ ਰਹੇ ਨੇ, ਜੋ ਕਿ ਪੰਜਾਬ ਪੁਲਿਸ ਦਾ ਦਸਤਾਵੇਜ਼ ਹੈ, ਉਹਨਾਂ ਵਿੱਚੋਂ ਕਿੰਨਿਆਂ ਦੀ ਗ੍ਰਿਫਤਾਰੀ ਹੋ ਪਾਈ ਹੈ? ਤੇ ਸ਼ਾਇਦ ਇਹੀ ਉਹ ਨੁਕਤਾ ਹੈ ਜੋ ਕਾਫੀ ਹੱਦ ਤੱਕ ਸਪਸ਼ਟ ਕਰਦਾ ਹੈ, ਐਕਸਪਲੇਨ ਕਰਦਾ ਹੈ ਉਹਨਾਂ ਕਾਰਨਾਂ ਨੂੰ ਜਿਸ ਕਰਕੇ ਘਨਸ਼ਾਮਪੁਰੀਆ ਗੈਂਗ ਦਾ ਅਪਰਾਧ ਜਗਤ ਦੇ ਵਿੱਚ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਉਭਾਰ ਪਿਛਲੇ ਸਵਾ ਡੇਢ ਸਾਲਾਂ ਦੇ ਅਰਸੇ ਦੌਰਾਨ ਹੋਇਆ ਹੈ। ਇਸ ਦੇ ਖਤਰਨਾਕ ਸ਼ੂਟਰਸ ਅਤੇ ਸ਼ਾਰਪ ਸ਼ੂਟਰਸ ਦਾ ਸ਼ਨਾਖਤ ਹੋਣ ਦੇ ਬਾਵਜੂਦ ਪਿਛਲੇ ਸਵਾ ਡੇਢ ਸਾਲਾਂ ਦੌਰਾਨ ਗ੍ਰਿਫਤਾਰ ਨਾ ਕੀਤਾ ਜਾ ਪਾਣਾ ਇੱਕ ਫੈਕਟਰ ਰਿਹਾ, ਜਿਸ ਕਰਕੇ ਘਨਸ਼ਾਮਪੁਰੀਆ ਗੈਂਗ ਅੱਜ ਦੀ ਤਰੀਕ ਵਿੱਚ ਪੰਜਾਬ ਦਾ ਸਭ ਤੋਂ ਡੈਡਲੀ ਗੈਂਗ ਉੱਭਰ ਚੁੱਕਾ ਹੈ। ਤੇ ਹੁਣ ਗੱਲ ਅੱਗੇ ਜਾ ਚੁੱਕੀ ਹੈ। ਘਨਸ਼ਾਮਪੁਰੀਆ ਗੈਂਗ, ਜਿਸ ਦੀ ਪਹਿਲਾਂ ਤੋਂ ਹੀ ਦਵਿੰਦਰ ਬੰਬੀਹਾ ਗੈਂਗ ਦੇ ਨਾਲ ਇੱਕ ਚੰਗੀ ਸਾਂਝ ਸੀ, ਕਿਉਂਕਿ ਗੋਪੀ ਘਨਸ਼ਾਮਪੁਰੀਆ ਤੇ ਦਵਿੰਦਰ ਬੰਬੀਹਾ ਦੋਹੇ ਗੈਂਗਸਟਰ ਹੁਣ ਮਰ ਚੁੱਕੇ ਨੇ, ਲੇਕਿਨ ਜਿਉਂਦਿਆਂ ਜੀ ਇਹ ਦੋਹੇ ਇਕੱਠੇ ਰਹੇ, ਇਹਨਾਂ ਨੇ ਇੱਕ ਦੂਸਰੇ ਦੇ ਨਾਲ ਕੰਮ ਵੀ ਕੀਤਾ। ਸੋ ਇਹਨਾਂ ਦੀ ਮੌਤ ਤੇ ਮਗਰੋਂ ਇਹਨਾਂ ਦੇ ਗੈਂਗ ਨਾਲ ਅਲਾਈਨ ਨੇ। ਲੇਕਿਨ ਹੁਣ ਅਪਰਾਧੀਆਂ ਦੀ ਇੱਕ ਜਿਹੜੀ ਵੱਡੀ ਲੀਗ ਦੀ ਤਸਵੀਰ ਉੱਭਰਦੀ ਹੋਈ ਸਾਫ਼ ਨਜ਼ਰ ਆ ਰਹੀ ਹੈ, ਉਸ ਵਿੱਚ ਬੰਬੀਹਾ ਅਤੇ ਘਨਸ਼ਾਮਪੁਰੀਆ ਗੈਂਗ ਪੰਜਾਬ ਅਤੇ ਹਰਿਆਣੇ ਦੇ ਲੱਕੀ ਪਟਿਆਲ ਅਤੇ ਭੂਪੀ ਰਾਣੇ ਵਰਗੇ ਗੈਂਗਸਟਰਾਂ ਦੇ ਨਾਲ ਤਾਂ ਅਲਾਈਨਡ ਹੈਗੇ ਹੀ ਨੇ, ਲੇਕਿਨ ਇਸ ਤੋਂ ਇਲਾਵਾ ਪੈਨ ਇੰਡੀਆ ਲੈਵਲ ਦੇ ਕੌਮਾਂਤਰੀ ਪੱਧਰ ਉੱਤੇ ਕੌਸ਼ਲ ਚੌਧਰੀ, ਨਵੀਨ ਬਾਲੀ ਤੇ ਕਈ ਅਜਿਹੇ ਗੈਂਗਸ ਜੋ ਕਿ ਰਵਾਇਤੀ ਤੌਰ ਉੱਤੇ ਲਾਰੈਂਸ ਬਿਸ਼ਨੋਈ ਦੇ ਵਿਰੋਧੀ ਗੈਂਗ ਮੰਨੇ ਜਾਂਦੇ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੀ ਸਾਂਝ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਪੂਰੀ ਅਲਾਈਨਮੈਂਟ ਦੇ ਵਿੱਚੋਂ ਅਰਸ਼ ਡਾਲੇ ਵਰਗੇ ਕ੍ਰਿਮੀਨਲ ਗੈਂਗਸ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਸੋ ਲਾਰਜਰ ਪਿਕਚਰ ਦੇ ਵਿੱਚ ਨਾ ਸਿਰਫ ਹੈਰੀ ਚੱਠਾ, ਜੱਗੂ ਭਗਵਾਨਪੁਰੀਆ ਜਾਂ ਲੰਡਾ ਹਰੀਕੇ, ਜੋ ਕਿ ਅੱਜ ਦੀ ਤਰੀਕ ਦੇ ਵਿੱਚ ਘਨਸ਼ਾਮਪੁਰੀਆ ਗੈਂਗ ਦੇ ਨਿਸ਼ਾਨੇ ਟਾਰਗੇਟ ਤੇ ਨੇ, ਉਹਨਾਂ ਲਈ ਇਹ ਲੀਗ ਇੱਕ ਚੁਣੌਤੀ ਹੈ, ਬਲਕਿ ਆਉਣ ਵਾਲੇ ਦਿਨਾਂ ਮਹੀਨਿਆਂ ਦੇ ਵਿੱਚ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ, ਕਾਲਾ ਜਠੇੜੀ, ਰੋਹਿਤ ਗੋਦਾਰਾ ਗੈਂਗ ਲਈ ਵੀ ਇਹ ਲੀਗ ਕਈ ਦਿੱਕਤਾਂ ਖੜੀਆਂ ਕਰ ਸਕਦੀ ਹੈ। ਸੋ ਦੋਸਤੋ, ਛੋਟੀਆਂ ਤੇ ਸਾਧਾਰਨ ਦਿਸਣ ਵਾਲੀਆਂ ਇਹਨਾਂ ਅਪਰਾਧਿਕ ਘਟਨਾਵਾਂ ਤੋਂ ਅੰਡਰਵਰਲਡ ਦੇ ਉੱਭਰ ਰਹੇ ਵੱਡੇ ਸਮੀਕਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ ਵਾਲੀ ਆਪਣੀ ਅੱਜ ਦੀ ਇਸ ਰਿਪੋਰਟ ਨੂੰ ਮੈਂ ਇਸੇ ਨੁਕਤੇ ਉੱਤੇ ਵਿਰਾਮ ਦਾਂਗਾ ਤੇ ਚਾਹਾਂਗਾ ਕਿ ਤੁਸੀਂ ਵੀ ਜੇ ਇਸ ਬਾਰੇ ਕੋਈ ਵਿਚਾਰ ਰੱਖਦੇ ਹੋ, ਸਾਂਝੇ ਜ਼ਰੂਰ ਕਰੋ। ਇੱਕ ਹੋਰ ਰਿਪੋਰਟ ਲੈ ਕੇ ਫੇਰ ਛੇਤੀ ਹੋਏਗੀ ਮੁਲਾਕਾਤ। ਜਲਦੀ ਮਿਲਦੇ ਹਾਂ।